ਇਹ ਲੈਜੈਂਡ Yuvraj Singh ਦੀ ਪਹਿਲੀ ਗੱਡੀ ਹੈ। 1999 ਦੇ ਵਿੱਚ ਜਦ ਵਰਲਡ ਕੱਪ ਜਿੱਤ ਕੇ ਆਇਆ, man of the series award ਮਿਲਿਆ ਉਹਨੂੰ। ਸੋ ਕਾਫੀ ਦੇਰ ਹੋ ਗਈ, ਨੀਅਰਲੀ 25 ਇਅਰਸ। ਮੈਂ ਸੋਚਿਆ ਵੀ ਇਹਨੂੰ ਪੇਂਟ ਪੂੰਟ ਕਰਾ ਕੇ ਫਸਟ ਕਲਾਸ ਨਵੀਂ ਬਣਾਉਣੀ, ਕਿਉਂਕਿ ਇਹ ਐਂਟੀਕ ਗੱਡੀ ਰੱਖਣੀ ਹੈ for grandchildren, great grandchildren to see ਇਹ ਇਹਨਾਂ ਦੀ ਫੈਮਿਲੀ ਜਿਹੜਾ ਲੈਜੈਂਡ ਬਣਿਆ, ਉਹਦੀ ਪਹਿਲੀ ਗੱਡੀ ਸੀ। ਸੋ ਮੈਂ ਇਹਨੂੰ ਪੇਂਟ ਕਰਾਇਆ ਔਰ ਅੰਦਰ ਸਾਰਾ you can see this, ਸਭ ਚੀਜ਼ਾਂ ਨਵੀਆਂ ਲਵਾਈਆਂ। ਤੇ ਕਈ ਵਾਰੀ ਚੱਲਦੇ ਚੱਲਦੇ ਟ੍ਰੈਫਿਕ ਪੁਲਿਸ ਵਾਲੇ ਵੀ ਕਹਿੰਦੇ ਰਾਈਡ ਦਿਓ, ਮੈਂ ਬਿਠਾ ਲੈਂਦਾ ਉਹਨਾਂ ਨੂੰ ਨਾਲ। ਬੜਾ ਪਿਆਰ ਕਰਦੇ ਆ ਸਾਰੇ। ਔਰ ਆਮ ਸ਼ੋਰ ਕਿ ਜਿਹੜੀ ਚੀਜ਼ ਹੈਗੀ ਹੈ, ਮੇਰੇ ਜਾਣ ਤੋਂ ਬਾਅਦ ਵੀ ਰਹੇਗੀ ਫੈਮਿਲੀ ਦੇ ਵਿੱਚ, ਇਸ ਤਰ੍ਹਾਂ ਹੀ ਰਹੇਗੀ, because ਇਹ ਗੱਡੀ ਜਿਹੜੀ ਹੈਗੀ ਹੈ, ਯੂਵੀ ਦੀ ਪਹਿਲੀ ਕਾਰ ਸੀ। ਬੜੀ ਵਾਰੀ ਉਹ ਕਹਿੰਦਾ ਸੀ, "ਡੈਡ, ਗੱਡੀ ਚਾਹੀਦੀ ਹੈ, ਗੱਡੀ ਚਾਹੀਦੀ ਹੈ।" ਮੈਂ ਕਿਹਾ, ਪਹਿਲਾਂ ਕੁਝ ਕਰਕੇ ਦਿਖਾ, ਫਿਰ ਗੱਡੀ ਲੈ ਕੇ ਦੇਵਾਂਗਾ। ਸੋ ਪਹਿਲੀ ਹੋਂਡਾ ਸਪੋਰਟਸ ਮਾਡਲ ਗੱਡੀ ਸੀ ਜਿਹੜੀ ਲਈ ਹੈ, and I'm sure he'll be very happy. ਤੇ the entire family is very happy. The children, his brothers, sisters must be very happy. So I hope they'll keep the car like this. And well, I think it's looking brand new. ਉਦੋਂ ਜਦ ਲੈਣ ਲੱਗੇ ਸੀ, ਉਦੋਂ ਯੈਲੋ ਕਲਰ ਨਹੀਂ ਸੀਗਾ, ਰੈੱਡ ਕਲਰ ਸੀਗਾ। ਤੇ ਫਿਰ ਇਹ ਕਹਿੰਦਾ ਮੈਨੂੰ ਰੈੱਡ ਪਸੰਦ ਨਹੀਂ ਹੈ, ਤੇ ਯੈਲੋ ਅਵੇਲੇਬਲ ਨਹੀਂ ਸੀ, ਪਰ yellow colour is probably his favourite colour, so I thought ਕਿ ਯੈਲੋ ਕਲਰ ਕਰਾ ਦਿੰਦੇ। ਦੂਜੇ ਪਾਸੇ Yograj Singh man of the series ਲਿਖਿਆ ਹੋਇਆ, ਅੰਡਰ 19 ਵਰਲਡ ਕੱਪ। ਇੱਧਰ Yuvraj Singh ਦਾ ਨਾਮ ਲਿਖਿਆ ਹੈ, ਜਿਨ੍ਹਾਂ ਨੂੰ ਮੈਂ ਦਿੱਤੀ ਸੀ ਗੱਡੀ ਬਣਾਉਣ ਵਾਸਤੇ। ਸੋ I think ਬੜੇ ਪਿਆਰ ਨਾਲ, ਬੜੇ ਚਾਅ ਨਾਲ ਬਣਾਈ ਹੈ ਗੱਡੀ, ਐਂਡ ਕਮਲ ਸਰ ਨੇ ਬੜੀ ਬੜੀ ਹੈਲਪ ਕੀਤੀ ਹੈ ਗੱਡੀ ਬਣਾਉਣ ਵਾਸਤੇ। ਸੋ ਇੱਦਾਂ ਜਿਹੜੀਆਂ ਯਾਦਾਂ ਨੇ, ਇੱਦਾਂ ਤਾਜ਼ਾ ਹੁੰਦੀਆਂ ਰਹਿੰਦੀਆਂ ਨੇ। ਐਂਡ ਉਹ ਮਿਊਜ਼ਿਕ ਸਿਸਟਮ ਸੇਮ ਹੀ ਹੈ ਜਿਹੜਾ ਯੂਵੀ ਨੇ ਲਾਇਆ ਸੀ। So I hope they have not changed speakers, ਪਰ ਮੇਬੀ ਯੈਸ, ਮੇਰੇ ਕੋਲ ਸਿਸਟਮ ਨਵਾਂ ਹੀ ਲੱਗਿਆ ਐਂਡ ਨਵਾਂ ਹੀ ਲਵਾਇਆ ਨਾ, I'm sure.
ਨਵਾਂ ਹੀ ਲਵਾਇਆ।
So I think one day when he comes here, we'll all have a ride. Orion and Aura will be sitting in this car and driving to see their father's car. And as a family, ਮੈਂ ਸਾਰਿਆਂ ਨੂੰ ਕਹਿਣਾ ਵੀ ਹਫਤੇ ਦੋ ਦੋ ਵਾਰੀ ਸਾਰੇ ਚਲਾਇਆ ਕਰੋ, so they can have a feel of the united family.